ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Bhungrni, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਅਮਰ ਕੌਰ ਚਰਨ ਕੌਰ ਵੈਲਫੇਅਰ ਸੋਸਾਇਟੀ ਭੁੰਗਰਨੀ, ਜਿਸ ਦੇ ਸਰਪ੍ਰਸਤ ਡਾਕਟਰ ਹਰਦੇਵ ਸਿੰਘ ਪ੍ਰਹਾਰ, ਜਸਵਿੰਦਰ ਕੌਰ ਪ੍ਰਹਾਰ ਯੂ ਐਸ ਏ ਦੇ ਸਹਿਯੋਗ ਸਦਕਾ ਸ਼ਹੀਦ ਗਿਆਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੁੰਗਰਨੀ ਵਿਖੇ ਸਕੂਲੀ ਵਿਦਿਆਰਥੀਆਂ ਨੂੰ ਇੱਕ ਸੌ ਪਝੱਤਰ ਗਰਮ ਹੁੱਡੀ ਜੈਕਟਾਂ ਵੰਡੀਆਂ ਗਈਆਂ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜਗਤਾਰ ਸਿੰਘ ਭੁੰਗਰਨੀ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਕੂਲ ਵਿੱਚ ਕਰਵਾਏ ਸਮਾਗਮ ਦੀ ਪ੍ਰਧਾਨਗੀ ਸਕੂਲ ਦੇ ਪ੍ਰਿੰਸੀਪਲ ਸਰਦਾਰ ਗੁਰਪ੍ਰੀਤ ਸਿੰਘ ਨੇ ਕੀਤੀ ਅਤੇ ਸਮਾਗਮ ਦੇ ਸ਼ੁਰੂ ਵਿੱਚ ਸਕੂਲ ਦੇ ਸੀਨੀਅਰ ਅਧਿਆਪਕ ਓਂਕਾਰ ਸ਼ਰਮਾ ਵੱਲੋਂ ਵੈਲਫੇਅਰ ਸੁਸਾਇਟੀ ਦੇ ਸਮੂਹ ਆਏ ਅਹੁਦੇਦਾਰਾਂ ਦਾ ਸਕੂਲ ਵਿਖੇ ਪਹੁੰਚਣ ਤੇ ਜੀ ਆਇਆਂ ਕਿਹਾ ਗਿਆ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਸੁਸਾਇਟੀ ਦੇ ਮੁੱਖ ਬੁਲਾਰੇ ਵਾਈਸ ਪ੍ਰਧਾਨ ਜਗਤਾਰ ਸਿੰਘ, ਸਰਜੀਤ ਸਿੰਘ ਮਸੂਤਾ, ਸੀਨੀਅਰ ਆਗੂ ਅਤੇ ਪ੍ਰਧਾਨ ਗੁਰਦੁਆਰਾ ਸ੍ਰੀ ਗੁਰੂ ਹਰਿਰਾਏ ਸਾਹਿਬ ਭੁੰਗਰਨੀ ਜੀ ਨੇ ਕਿਹਾ ਕਿ ਛੋਟੇ ਬੱਚੇ ਵਿਦਿਆਰਥੀ ਦੇਸ਼ ਦਾ ਸਰਮਾਇਆ ਹੁੰਦੇ ਹਨ, ਇਹਨਾਂ ਦੀ ਸਿਹਤ ਅਤੇ ਸੰਭਾਲ ਜ਼ਰੂਰੀ ਹੈ, ਜਿਨ੍ਹਾਂ ਵੱਡੇ ਹੋਣ ਤੇ ਦੇਸ਼ ਦੀ ਵਾਗਡੋਰ ਸੰਭਾਲਣੀ ਹੁੰਦੀ ਹੈ। ਇਸ ਮੌਕੇ ਸੁਸਾਇਟੀ ਪ੍ਰਧਾਨ ਜਸਵੀਰ ਸਿੰਘ ਮਿਨਹਾਸ, ਜਨਰਲ ਸਕੱਤਰ ਪਰਮਿੰਦਰ ਸਿੰਘ ਪੋਸੀ, ਮੈਂਬਰ ਬਲਬੀਰ ਸਿੰਘ ਫੁਗਲਾਣਾ, ਮੈਂਬਰ ਹਰਜੀਤ ਸਿੰਘ ਭੱਟੀ, ਮੈਂਬਰ ਪਰਮਜੀਤ ਸਿੰਘ ਮਿਨਹਾਸ, ਅਕਾਊਂਟੈਂਟ ਪਰਵਿੰਦਰ ਰਾਣਾ, ਮੈਂਬਰ ਬਲਬੀਰ ਸਿੰਘ ਤੰਬੜ ਇਸ ਮੌਕੇ ਹਾਜ਼ਰ ਸਨ। ਇਸ ਮੌਕੇ ਵਿਦਿਆਰਥੀਆਂ ਨੂੰ ਹੁੱਡੀ ਜੈਕਟਾਂ ਤਕਸੀਮ ਕੀਤੀਆਂ ਗਈਆਂ। ਇਸ ਮੌਕੇ ਪ੍ਰਿੰਸੀਪਲ ਗੁਰਪ੍ਰੀਤ ਸਿੰਘ ਅਤੇ ਉਹਨਾਂ ਦਾ ਸਮੁੱਚਾ ਸਟਾਫ ਸ਼੍ਰੀਮਤੀ ਕੁਲਵਿੰਦਰ ਕੌਰ, ਸ਼੍ਰੀ ਧਰਮਵੀਰ, ਸ਼੍ਰੀ ਓਂਕਾਰ ਸ਼ਰਮਾ, ਸ਼੍ਰੀਮਤੀ ਜਸਵਿੰਦਰ ਕੌਰ, ਸ਼੍ਰੀਮਤੀ ਕਮਲੇਸ਼ ਰਾਣੀ, ਸ਼੍ਰੀਮਤੀ ਰਜਿੰਦਰ ਕੌਰ, ਸ਼੍ਰੀਮਤੀ ਨਵਦੀਪ ਕੌਰ, ਸ਼੍ਰੀਮਤੀ ਰੀਨਾ ਰਾਏ, ਸ਼੍ਰੀਮਤੀ ਸੰਗੀਤ ਸ਼ਰਮਾ, ਸਰਦਾਰ ਬਲਜੀਤ ਸਿੰਘ, ਸ਼੍ਰੀ ਗੁਰਦੇਵ ਸਿੰਘ, ਸ਼੍ਰੀ ਅਲੋਕਦੀਪ ਸਹਿਦੀਪ ਅਤੇ ਸ਼੍ਰੀ ਅਤੁਲ ਕੁਮਾਰ ਨੇ ਵੈਲਫੇਅਰ ਸੁਸਾਇਟੀ ਦੇ ਸਮੂਹ ਅਹੁਦੇਦਾਰ ਅਤੇ ਮੈਂਬਰਾਂ ਦਾ ਧੰਨਵਾਦ ਕੀਤਾ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਬੇਟਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਾਤਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ, ਜਿਨ੍ਹਾਂ ਨੇ ਕਿ ਪਿਛਲੇ ਅੱਠ ਦਸ ਸਾਲਾਂ ਤੋਂ ਇਸ ਸਕੂਲ ਦੇ ਲਈ, ਇਸ ਸੰਸਥਾ ਦੇ ਲਈ ਬਹੁਤ ਸਾਰੇ ਕੰਮ ਜਿਹੜੇ ਆ ਉਹ ਕੀਤੇ ਆ। ਇੰਨੇ ਕੰਮ ਕੀਤੇ ਕਿ ਬਾਰ-ਬਾਰ ਆਪਾਂ ਉਹਨਾਂ ਦੀ ਗਿਣਤੀ ਕਰਦੇ ਕਰਦੇ ਥੱਕ ਜਾਂਦੇ ਹਾਂ। ਜਿੱਥੇ ਤੁਸੀਂ ਬੈਠੇ ਹੋ, ਇਹਨਾਂ ਬਲਾਕਸ ਨੂੰ ਲਗਵਾਉਣ ਤੋਂ ਲੈ ਕੇ ਬਹੁਤ ਸਾਰੇ ਕੰਮ ਇਹਨਾਂ ਨੇ ਕਰਾਏ ਔਰ ਹੁਣ ਜਿਹੜਾ ਪਿਛਲੇ ਸਾਲ ਤੋਂ ਨਵਾਂ ਇੱਕ ਉਪਰਾਲਾ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ ਕਿ ਵਿਦਿਆਰਥੀਆਂ ਨੂੰ ਜਿਹੜੀ ਯੂਨੀਫਾਰਮ ਹੈਗੀ ਹੈ, ਜਿਨ੍ਹਾਂ ਨੂੰ ਨਹੀਂ ਮਿਲਦੀ, ਕਿਉਂਕਿ ਅੱਠ ਤੱਕ ਦੇ ਵਿਦਿਆਰਥੀਆਂ ਨੂੰ ਜਿਹੜੀ ਹੈ ਸਰਕਾਰ ਉਹ ਵਰਦੀ ਦੇ ਦਿੰਦੀ ਹੈ, ਬਟ ਉਸ ਤੋਂ ਉੱਪਰਲੀਆਂ ਕਲਾਸਿਸ ਨੂੰ ਯੂਨੀਫਾਰਮ ਜਿਹੜੀ ਉਹ ਨਹੀਂ ਮਿਲਦੀ। ਪਿਛਲੀ ਵਾਰ ਇਹਨਾਂ ਨੇ ਜਿਹੜੀ ਯੂਨੀਫਾਰਮ ਹੈ ਉਹ ਨੌਵੀਂ ਤੋਂ ਗਿਆਰ੍ਹਵੀਂ ਤੱਕ ਦੇ ਵਿਦਿਆਰਥੀਆਂ ਨੂੰ ਦਿੱਤੀ ਸੀ, ਪਰ ਇਸ ਸਾਲ ਜੋ ਚਰਚਾ ਹੋਈ ਉਹ ਇਹ ਕਿ ਸਵੈਟਰ ਲਗਭਗ ਸਾਰਿਆਂ ਕੋਲ ਹੁੰਦੇ ਹੈ, ਪਰ ਕਈ ਵਾਰ ਜਦੋਂ ਬਹੁਤ ਠੰਡ ਪੈਂਦੀ ਹੈ ਤਾਂ ਉਹ ਸਵੈਟਰ ਦੇ ਨਾਲ ਅਸੀਂ ਵੀ ਟੀਚਰ ਵੀ ਇਹੀ ਕਹਿੰਦੇ ਕਿ ਬੇਟਾ ਯੂਨੀਫਾਰਮ ਦਾ ਸਵੈਟਰ ਲੱਗਾ ਤਾਂ ਤੁਸੀਂ ਸਵੈਟਰ ਹੀ ਪਾ ਕੇ ਆਉਣਾ, ਕਿਉਂਕਿ ਅਸੀਂ ਯੂਨੀਫਾਰਮ ਨੂੰ ਪ੍ਰੈਫਰੈਂਸ ਦਿੰਦੇ ਹਾਂ। ਸੋ ਹੁਣ ਇਹ ਹੈ ਕਿ ਯੂਨੀਫਾਰਮ ਦੀ ਹੁੱਡੀ ਜਿਹੜੀ ਹੈਗੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਗਿਆਰ੍ਹਵੀਂ ਕਲਾਸ ਤੱਕ ਦੇ ਜਿਹੜੇ ਵਿਦਿਆਰਥੀ ਛੇਵੀਂ ਦੇ ਛੇਵੀਂ ਤੋਂ ਲੈ ਕੇ ਸਾਰਿਆਂ ਨੂੰ ਮਿਲ ਜਾਣੀ ਹੈ। ਔਰ ਕੁੱਲ ਇਸ ਸਕੂਲ ਦੇ ਜਿਹੜੇ ਇੱਕ ਸੌ ਬਹੱਤਰ ਵਿਦਿਆਰਥੀ ਹੈਗੇ ਆ ਉਹਨਾਂ ਨੂੰ ਇਹ ਹੁੱਡੀ ਮਿਲ ਜਾਣੀ ਹੈ। ਔਰ ਤੁਹਾਡੇ ਇਸ ਸਾਲ ਇਹ ਇਹ ਸੋਚ ਕੇ ਦਿੱਤੀ ਹੈ ਕਿ ਅਗਲੇ ਦੋ ਤਿੰਨ ਸਾਲ ਜਿਹੜੇ ਹੈਗੇ ਆ ਤੁਸੀਂ ਉਹਨੂੰ ਯੂਜ਼ ਕਰਨਾ, ਸੰਭਾਲ ਵੀ ਕਰਨੀ ਹੈ। ਔਰ ਜਿੱਦਾਂ ਓਂਕਾਰ ਸਰ ਨੇ ਪਹਿਲੇ ਹੀ ਕਿਹਾ ਕਿ ਕਈ ਵਾਰ ਨਾ ਹੁੰਦਾ ਕੀ ਹੈ ਕਿ ਕਈ ਜਣਿਆਂ ਤੋਂ ਸਾਨੂੰ ਕਈ ਕੁਝ ਮਿਲਦਾ, ਜਿੱਦਾਂ ਜਿਹੜੇ ਫਸਟ ਸੈਕਿੰਡ ਥਰਡ ਆਉਂਦੇ ਆ ਐਨੂਅਲੀ ਸਟਾਈਫੰਡ ਵੀ ਮਿਲਦਾ ਹੈ ਨਾ, ਸਕਾਲਰਸ਼ਿਪ ਮਿਲਦਾ ਜਾਂ ਸਕੂਲ ਵੱਲੋਂ ਹੋਰ ਕਈ ਪ੍ਰਾਈਜ਼ ਮਿਲਦੇ ਆ। ਉਹ ਸਭ ਦਾ ਇੱਕੋ ਹੀ ਉਦੇਸ਼ ਹੁੰਦਾ ਕਿ ਤੁਸੀਂ ਵਧੀਆ ਪੜ੍ਹੋ, ਵਧੀਆ ਕਾਰਗੁਜ਼ਾਰੀ ਦਿਖਾਓ ਔਰ ਕੁਝ ਨਾ ਕੁਝ ਬਣ ਕੇ ਆਪਣੇ ਪਰਿਵਾਰ ਨੂੰ, ਜਿੱਥੇ ਜੋ ਅੱਜ ਦੀ ਤੁਹਾਡੇ ਪਰਿਵਾਰ ਦੀ ਸਥਿਤੀ ਹੈਗੀ ਹੈ ਉਹਨੂੰ ਆਪਾਂ ਉਸ ਤੋਂ ਅੱਗੇ ਲੈ ਕੇ ਜਾਣਾ, ਉਸ ਤੋਂ ਉੱਕੇ ਉੱਤੇ ਲੈ ਕੇ ਜਾਣਾ।
ਨਾਲ ਸਾਥੀ ਪਰਮਿੰਦਰ ਸਿੰਘ ਜੀ ਰਾਣਾ ਜੀ, ਸਾਡੇ ਸੀਓ ਸਾਹਿਬ ਜਗਤਾਰ ਸਿੰਘ ਜੀ Bhungrni, ਸਾਡੇ ਨਾਲ ਬੈਠੇ ਬਲਬੀਰ ਸਿੰਘ ਜੀ ਬਗਲਾਣਾ ਜਨਰਲ ਕੈਟਾਗਰੀ ਫਰੰਟ ਦੇ ਪ੍ਰਧਾਨ ਬਗਲਾਣੇ ਤੋਂ ਪਰਮਜੀਤ ਸਿੰਘ ਜੀ, ਜਸਵੀਰ ਸਿੰਘ ਜੀ ਪ੍ਰਧਾਨ ਸੁਸਾਇਟੀ ਦੇ। ਜੋ ਸਾਨੂੰ ਮੇਰੇ ਵੀਰ ਜਗਤਾਰ ਸਿੰਘ ਨੇ ਸਾਰਾ ਕੁਝ ਦੱਸੇ ਦਿੱਤਾ, ਤੇ ਸਾਡੇ ਕੋਲ ਟਾਈਮ ਵੀ ਥੋੜ੍ਹਾ ਘੱਟ ਆ, ਮੈਂ ਸ਼ਾਰਟ ਦੱਸ ਦਿੰਦਾ ਕਿ ਜੋ ਬੱਚਿਆਂ ਵਾਸਤੇ ਅੱਜ ਠੰਡ ਦਾ ਮੌਸਮ ਆ ਰਿਹਾ, ਉਹਦੇ ਵਾਸਤੇ ਹੁੱਡੀਆਂ ਲੈ ਕੇ ਆਏ ਆ ਕਿ ਜੋ ਕਿ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਇਹ ਵੀ ਕਿਹਾ ਸੀ ਕਿ ਬੱਚਿਆਂ ਵਾਸਤੇ ਜ਼ਰੂਰੀ ਚਾਹੀਦੀ ਆ, ਕਿ ਸਾਨੂੰ ਕਿਸੇ ਵੀ ਚੀਜ਼ ਦੀ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਹੈ ਕਿ ਤੁਹਾਨੂੰ ਕਿਸੇ ਚੀਜ਼ ਦੀ ਸਕੂਲ ਵਾਸਤੇ, ਬੱਚਿਆਂ ਵਾਸਤੇ ਕੋਈ ਵੀ ਜ਼ਰੂਰਤ ਹੋਵੇ ਤਾਂ ਸਾਨੂੰ ਦੱਸੋ। ਜਿਸ ਤਰ੍ਹਾਂ ਇਹ ਸਾਨੂੰ ਹੁਕਮ ਕਰਦੇ ਆ, ਅਸੀਂ ਉਸੇ ਤਰ੍ਹਾਂ ਉਹ ਚੀਜ਼ ਲੈ ਕੇ ਇੱਥੇ ਪਹੁੰਚਦੇ ਆ, ਸਿਰਫ ਸਾ ਤੁਹਾਡੀ ਸਹੂਲਤ ਵਾਸਤੇ। ਮੈਂ ਜੇ ਗੱਲਾਂ ਗਿਣਾਉਣ ਲੱਗਾ ਤਾਂ ਬਹੁਤ ਕੁਛ ਆ ਕਿ ਜੋ ਆਪਣੇ ਡਾਕਟਰ ਹਰਦੇਵ ਸਿੰਘ ਪ੍ਰਹਾਰ ਨੇ ਇਹਨਾਂ ਸਕੂਲਾਂ 'ਚ ਪੜ੍ਹ ਕੇ, ਪਹਿਲਾਂ ਇੱਥੇ ਪ੍ਰਾਇਮਰੀ ਸਕੂਲ 'ਚ ਪੜ੍ਹੇ, ਉਸ ਤੋਂ ਬਾਅਦ ਉਹ ਪਾਸਟੇ ਸਕੂਲ 'ਚ ਪੜ੍ਹੇ। ਪਾਸਟੇ ਸਕੂਲ ਦੇ ਵਿੱਚ ਵੀ ਤਕਰੀਬਨ ਅਸੀਂ ਉੱਥੇ ਚਾਰ ਪੰਜ ਲੱਖ ਦਾ ਕੰਪਿਊਟਰ ਸੈਂਟਰ, ਹੋਰ ਵੀ ਸਮਾ- ਕਮਰੇ ਸੀ, ਉਹ ਬਣਾ ਕੇ ਦਿੱਤੇ ਆ। ਜਾਣੀ ਉਹਨਾਂ ਦੀ ਇੱਕੋ ਹੀ ਗੱਲ ਆ ਕਿ ਜਿਹੜੇ ਬੱਚੇ ਐਜੂਕੇਸ਼ਨ ਦੇ ਵਿੱਚ ਵਧੀਆ ਪੜ੍ਹਨ ਵਾਲੇ ਆ, ਉਹਨਾਂ ਨੂੰ ਪੜ੍ਹਾਓ, ਤੇ ਉਹਨਾਂ ਦੇ ਹਾਲਾਤ ਦੇਖ ਕੇ ਘਰ ਦੇ ਜੇ ਬੱਚੇ ਕੋਈ ਪਰਿਵਾਰ ਅੱਜ ਕੱਲ੍ਹ ਇੱਦਾਂ ਦੇ ਅੱਗੇ ਇਸ ਵੇਲੇ ਪੜ੍ਹਾਈ ਸਭ ਤੋਂ ਮਹਿੰਗੀ ਆ, ਹੈਲਥ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤਿੰਨੇ ਚੀਜ਼ਾਂ ਸਾਨੂੰ ਇਹ ਚਾਹੀਦੀਆਂ, ਐਜੂਕੇਸ਼ਨ, ਹੈਲਥ, ਤੇ ਇਹਦੇ ਵਾਸਤੇ ਬਹੁਤ ਜ਼ਰੂਰੀ ਸਾਨੂੰ ਕਰਨਾ ਪੈ ਪੈ ਰਿਹਾ। ਇਸ ਕਰਕੇ ਕਿ ਅਸੀਂ ਅਸੀਂ ਵੀ ਇਹਨਾਂ ਸਕੂਲਾਂ ਚੋਂ ਗਏ ਆ। ਤੁਹਾਨੂੰ ਤਾਂ ਬਹੁਤ ਸਹੂਲਤ ਆ, ਉਦੋਂ ਕੱਚਾ ਹੁੰਦਾ ਸੀ, ਅਸੀਂ ਬੋਰੀਆਂ ਲੈ ਕੇ ਆਪਣੀਆਂ ਆਈ ਦੀਆਂ ਸੀ ਘਰੋਂ ਬੈਠਣ ਵਾਸਤੇ। ਤੁਹਾਨੂੰ ਮਾੜਾ ਜਿਹਾ ਇਹਦੀ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਪ੍ਰੇਅਰ ਹੁੰਦੀ ਆ, ਇੱਥੇ ਬਲਾਕ ਲੱਗਣੇ ਚਾਹੀਦੇ, ਇੱਥੇ ਬਲਾਕ ਲਵਾ ਕੇ ਦਿੱਤੇ। ਤੁਹਾਡੇ ਨਾਲ ਦੇ ਸਕੂਲ ਦੇ ਵਿੱਚ ਉਹਨੇ ਸਾਨੂੰ ਕਿਹਾ ਸੀ ਸਕੂਲ ਬਹੁਤ ਉਹਦੀ ਹਾਲਤ ਖਰਾਬ ਸੀ, ਨੌ ਲੱਖ ਦਾ ਪ੍ਰੋਜੈਕਟ ਉਹ ਇਸ ਵੇਲੇ ਚੱਲ ਰਿਹਾ, ਇੰਟਰਲੌਕ ਲਾ ਕੇ ਦਿੱਤੇ ਆ। ਹੋਰ ਸਾਰਾ ਇੱਕ ਤੁਹਾਡੇ ਮੂਹਰੇ ਰੋਡ ਸੀ। ਜਦੋਂ ਜਦ ਦਾ ਦੇਸ਼ ਆਜ਼ਾਦ ਹੋਇਆ, ਜਦ ਦੇ ਅਸੀਂ ਸੰਤਾਲੀ ਤੋਂ ਬਾਅਦ ਆਏ ਆ, ਲੇਕਿਨ ਇਸ ਸਕੂਲ ਨੂੰ ਮੂਹਰੇ ਸੜਕ ਨਹੀਂ ਬਣੀ ਸੀ ਪ੍ਰਾਇਮਰੀ ਸਕੂਲ ਨੂੰ, ਇਹ ਵੀ ਸੜਕ ਬਣਾ ਕੇ ਦਿੱਤੀ ਆ। ਡਾਕਟਰ ਹਰਦੇਵ ਸਿੰਘ ਪ੍ਰਹਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਇਸ ਸੁਸਾਇਟੀ ਦਾ ਜਿਹੜੇ ਚਲਾ ਰਹੇ ਆ। ਅਸੀਂ ਤਾਂ ਸੇਵਾਦਾਰਾਂ ਨਾਲ ਜਿੱਦਾਂ ਸਾਨੂੰ ਹੁਕਮ ਕਰਦੇ ਉਸ ਤਰ੍ਹਾਂ ਨਾਲ ਰਲ ਕੇ ਕਰ ਰਹੇ ਆ। ਮੈਂ ਫਿਰ ਇਹੀ ਕਹਿੰਦਾ ਕਿ ਜਿਹੜੀ ਬੇਟੀ, ਬੱਚਾ, ਬੇਟਾ ਸਾਡਾ ਕੋਈ ਵਧੀਆ ਨੰਬਰ ਲਊਗਾ, ਜਿੱਥੇ ਤੱਕ ਵੀ ਪੜ੍ਹਨਾ ਚਾਹੁੰਦਾ, ਉਹ ਸਾਡੀ ਸੁਸਾਇਟੀ ਖਰਚਾ ਚੱਕੂਗੀ। ਹੋਰ ਕੋਈ ਐਜੂਕੇਸ਼ਨ 'ਚ ਹੋਈ ਗਿਆ, ਆਪਣੇ ਗੇਮ 'ਚ ਹੋਵੇ, ਜਿਸ ਤਰ੍ਹਾਂ ਹੁਣ ਅਸੀਂ ਸਾਡੀ ਸੁਸਾਇਟੀ ਨੇ ਘਰ ਕਈ ਬਣਾ ਕੇ ਦਿੱਤੇ ਆ ਜਿਹੜੇ ਗਰੀਬ ਆ। ਹੁਣ ਇੱਕ ਉੱਥੇ ਘੜਿਆਲਾ ਵੀ ਬਣ ਰਿਹਾ, ਉਹ ਪਰਿਵਾਰ ਬਹੁਤ ਗਰੀਬ ਸੀਗਾ, ਉਹਨੂੰ ਵੀ ਘਰ ਬਣਾ ਕੇ ਦੇ ਰਹੇ ਆ, ਉੱਥੋਂ ਵੀ ਹੁਣ ਜਾ ਕੇ ਆਏ ਆ। ਇਹ ਜਿਹੜੀਆਂ ਸੇਵਾਵਾਂ ਆ, ਡਾਕਟਰ ਹਰਦੇਵ ਸਿੰਘ ਪ੍ਰਹਾਰ, ਪੈਸਾ ਤਾਂ ਸਾਰਿਆਂ ਕੋਲ ਆ, ਪਰ ਦਿਲ ਕਿਸੇ ਕਿਸੇ ਦਾ ਕਿ ਜਿਹੜਾ ਇੰਨਾ ਖਰਚਾ ਕਰ ਸਕਦਾ। ਤੇ ਤਿੰਨ ਕਰੋੜ ਰੁਪਈਆ ਉਹਨੇ ਪਹਿਲਾਂ ਪਿੰਡ ਤੇ ਲਾਇਆ। ਇਸ ਵੇਲੇ ਘੱਟੋ ਘੱਟ ਕੇ ਇਸ ਇਲਾਕੇ ਦੇ ਵਿੱਚ ਪੰਜ ਕਰੋੜ ਤੋਂ ਉੱਤੇ ਰੁਪਈਆ ਲੱਗ ਚੁੱਕਾ। ਅਸੀਂ ਲੋਕਾਂ ਵਾਂਗੂ ਫੇਸਬੁੱਕਾਂ ਤੇ ਨਹੀਂ ਪਾਉਂਦੇ, ਨਾ ਅਸੀਂ ਸ਼ੋਅ ਕਰਨਾ ਚਾਹੁੰਦੇ ਕਿ ਅਸੀਂ ਆਹ ਕਰ ਦਿੱਤਾ। ਅਸੀਂ ਤਾਂ ਜੋ ਸੇਵਾ ਆ, ਸੇਵਾ ਭਾਵਨਾ ਦੇ ਨਾਲ ਕੰਮ ਕਰ ਰਹੇ ਆ। ਇਹਨਾਂ ਗੱਲਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਕੂਲ ਜਿਹੜੇ ਉਹ ਕਵਰ ਕਰਨੇ ਆ। ਸਭ ਤੋਂ ਪਹਿਲਾਂ ਜਮੁੰਡਾ, ਕਲਰਾ, ਘੜਿਆਲਾ, ਭੁੰਗਰਨੀ ਤੇ ਅੱਤੋਵਾਲ। ਇਹ ਸਾਰੀ ਦੇਣ ਜਿਹੜੀ ਹੈ ਅਮਰ ਕੌਰ ਚਰਨ ਕੌਰ ਵੈਲਫੇਅਰ ਸੋਸਾਇਟੀ ਦੀ ਦੇਣ ਹੈ। ਹੁਣ ਤੁਸੀਂ ਇਹ ਸੋਚਦੇ ਹੋਵੋਗੇ ਕਿ ਇਹ ਸੁਸਾਇਟੀ ਕੌਣ ਚਲਾ ਰਿਹਾ। ਇਹਦੇ ਸਰਪ੍ਰਸਤ ਤੁਹਾਡੇ ਨਗਰ ਦੇ ਡਾਕਟਰ ਹਰਦੇਵ ਸਿੰਘ ਪ੍ਰਹਾਰ, ਜੋ ਯੂ ਐਸ ਏ ਦੇ ਵਿੱਚ ਡਾਕਟਰੀ ਲਾਈਨ ਦੇ ਆ, ਇਹ ਉਹਨਾਂ ਦੀ ਦੇਣ ਹੈ। ਅਸੀਂ ਉਹਨਾਂ ਦੇ ਨਾਲ ਸਹਿਯੋਗੀ ਸੇਵਾਦਾਰ ਹਾਂ। ਸਾਡੀਆਂ ਡਿਊਟੀਆਂ ਤੇ ਸਾਰੇ ਸਕੂਲਾਂ ਦੇ ਵਿੱਚ ਅਟੈਂਡ ਕਰਕੇ ਬੱਚੇ ਦੇਖੋ ਜਿਨ੍ਹਾਂ ਨੂੰ ਵਰਦੀ ਨਹੀਂ ਮਿਲੀ, ਜੇ ਤੁਹਾਨੂੰ ਮਿਲੀ ਵੀ ਤਾਂ ਉਹਦੇ ਉੱਪਰ ਵੀ ਆਪਾਂ ਓਵਰ ਜਿਹੜੀ ਠੰਡ ਤੋਂ ਬਚਣ ਲਈ, ਕਿਉਂਕਿ ਤੁਸੀਂ ਅੱਜ ਦੀ ਇਹ ਪਨੀਰੀ ਆ ਜਿਹਨੇ ਵੱਡੇ ਹੋ ਕੇ ਗਾਂਹ ਬੜੇ ਬੜੇ ਅਫਸਰ ਬਣਨਾ, ਤੇ ਆਪਾਂ ਨੇ ਇਸ ਪਨੀਰੀ ਨੂੰ ਬਚਾਉਣਾ।
ਇਸ ਕਰਕੇ ਇਹ ਉਪਰਾਲਾ ਜਿਹੜਾ ਇੱਕ ਤੁੱਛ ਜਿਹਾ ਉਪਰਾਲਾ ਕਰਕੇ ਅਸੀਂ ਚੱਲੇ ਹਾਂ। ਤੁਹਾਨੂੰ ਪਤਾ ਹੈ, ਪ੍ਰਿੰਸੀਪਲ ਸਾਹਿਬ ਪਹਿਲਾਂ ਵੀ ਦੱਸ ਗਏ ਕਿ ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ ਵੀ ਖਾਸ ਕਰਕੇ ਐਜੂਕੇਸ਼ਨ ਦੇ ਲਈ ਸਾਡੀ ਸੁਸਾਇਟੀ ਜਿਹੜੀ ਹਮੇਸ਼ਾ ਹੀ ਤਤਪਰ ਰਹਿੰਦੀ ਹੈ। ਔਰ ਸਾਡੇ ਨਾਲ ਸਾਡੇ ਸੁਸਾਇਟੀ ਦੇ ਪ੍ਰਧਾਨ ਜਸਵੀਰ ਸਿੰਘ ਜੀ ਮਨਿਆਸ, ਸਾਡੇ ਸੁਸਾਇਟੀ ਮੈਂਬਰ ਬਲਵੀਰ ਬੰਗਲਾਣਾ ਜੀ ਤੇ ਸਾਡੇ ਅਹੁਦੇਦਾਰ ਜਨਰਲ ਸਕੱਤਰ ਬਲਵਿੰਦਰ ਜੀ, ਸਾਡੇ ਸਾਰਾ ਜਿਹੜਾ ਸਾਡੀ ਸੁਸਾਇਟੀ ਨੂੰ ਉਹਦਾ ਹਿਸਾਬ ਦਾ ਲੈਵਲ ਬਣਾ ਕੇ ਰੱਖਦੇ ਆ ਅਕਾਊਂਟੈਂਟ ਰਾਣਾ ਜੀ, ਉਹ ਵੀ ਸਾਡੇ ਵਿੱਚ ਆਏ ਨੇ। ਸਾਡੇ ਪਰਮਜੀਤ ਸਿੰਘ ਜੀ ਮਨਿਆਸ ਤੇ ਹੋਰ ਸਾਥੀ ਸਾਰੇ, ਸੁਰਜੀਤ ਸਿੰਘ ਜੀ ਮਸੂਤਾ, ਜਿਨ੍ਹਾਂ ਦੀਆਂ ਸੇਵਾਵਾਂ ਤੇ ਤੁਸੀਂ ਜਾਣਦੇ ਹੋ, ਗੁਰਦੁਆਰਾ ਸਾਹਿਬ 'ਚ ਵੱਡੀ ਦੇਣ ਸੇਵਾਵਾਂ ਦੀ, ਤੇ ਜਿਹਦੇ ਨਾਲ ਨਾਲ ਸਾਨੂੰ ਵੀ ਸਹਿਯੋਗ ਕਰਦੇ ਆ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਸੋ ਅਸੀਂ ਬੱਚਿਓ ਤੁਹਾਨੂੰ ਇੱਕ ਜ਼ਰੂਰ ਗੱਲ ਕਵਾਂਗੇ ਵੀ ਤੁਹਾਡੇ ਵਿੱਚੋਂ ਜਿਵੇਂ ਇੱਕ ਲੜਕੀ, ਕੀ ਨਾਮ ਉਹਦਾ ਜੀ, ਸਿਮਰਨ, ਕਿਉਂਕਿ ਜਦ ਦੇ ਅਸੀਂ ਆਉਣ ਲੱਗੇ ਉਹ ਲੜਕੀ ਉਦੋਂ ਇੱਥੇ ਪੜ੍ਹਦੀ ਸੀ ਔਰ ਬਹੁਤ ਚੰਗੇ ਨੰਬਰਾਂ ਦੇ ਉੱਤੇ ਉਹ ਲੜਕੀ ਬੈਠੀ ਸੀ। ਅਸੀਂ ਤੁਹਾਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਲੜਕੀਆਂ ਦਾ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਜਿੱਥੇ ਵੀ ਦੇਖਦੇ ਹਾਂ ਕਾਫੀ ਵੱਡਾ ਯੋਗਦਾਨ ਪੜ੍ਹਾਈ ਦੇ ਵਿੱਚ ਇਸ ਵੇਲੇ ਆ ਰਿਹਾ। ਅਸੀਂ ਤੁਹਾਡਾ ਇਸ ਗੱਲ ਦਾ ਐਪਰੀਸ਼ੀਏਟ ਕਰਦੇ ਹਾਂ ਸਾਰੇ, ਪਰ ਲੜਕਿਆਂ ਨੂੰ ਵੀ ਬੇਨਤੀ ਕਰਾਂਗੇ ਵੀ ਇਹਦੇ ਨਾਲ ਨਾਲ ਜਿੱਥੇ ਚੰਗੇ ਨੰਬਰ ਲੈਣੇ ਆ, ਆਪਾਂ ਵੀ ਇੱਕ ਮਾਰਕਾ ਮਾਰ ਕੇ ਦੇਖ ਲਈਏ। ਅੱਜ ਸਿਮਰਨ ਜਿਹੜੀ ਉਹ ਜੱਜ ਦੀ ਕੋਚਿੰਗ ਕਰ ਰਹੀ, ਜੇ ਸਾਡੇ ਪਿੰਡ ਚੋਂ ਜਿੱਦਣ ਉਹ ਜੱਜ ਬਣ ਕੇ ਸਿਲੈਕਟ ਹੋ ਕੇ ਆਏਗੀ ਤੇ ਇਹ ਨਗਰ ਦਾ ਨਾਂ ਹੋਏਗਾ, ਪੰਜਾਬ ਦੀ ਲਿਸਟ ਵਿੱਚ ਨਾਂ ਹੋਏਗਾ ਤੇ ਪ੍ਰਿੰਸੀਪਲ ਸਾਹਿਬ ਦਾ ਤੇ ਉਹਨਾਂ ਦੇ ਸਟਾਫ ਦਾ ਸਮੁੱਚੇ ਤੌਰ ਤੇ ਨਾਂ ਵੱਜੇਗਾ ਵੀ ਕਿਹਨਾਂ ਨੇ ਇਹ ਦੇਣ ਦਿੱਤੀ। ਸੋ ਅਸੀਂ ਧੰਨਵਾਦੀ ਹਾਂ ਇਸ ਸਟਾਫ ਦੇ ਵੀ ਜਿਨ੍ਹਾਂ ਨੇ ਐਡੀ ਵੱਡੀ ਦੇਣ ਦੇ ਕੇ ਉਸ ਲੜਕੀ ਨੂੰ ਇੱਕ ਜੱਜ ਬਣਾਉਣ ਲਈ ਅੱਜ ਉਹ ਚੰਡੀਗੜ੍ਹ ਦੇ ਵਿੱਚ ਕੋਚਿੰਗ ਕਰ ਰਹੀ ਆ। ਮੇਰੀ ਵਿਦੇਸ਼ ਦੇ ਵਿੱਚ ਗਿਆ ਵੀ ਉਹ ਲੜਕੀ ਨਾਲ ਗੱਲ ਹੋਈ ਕਿ ਉਹ ਜਿਹੜੇ ਜੱਜ ਸਾਹਿਬ ਕੋਚਿੰਗ ਕਰਾ ਰਹੇ ਆ ਉਹ ਵੀ ਸਾਡੀ ਸੁਸਾਇਟੀ ਵਾਂਗੂ ਫ੍ਰੀ ਕੋਚਿੰਗ ਕਰਾ ਰਹੇ। ਲੇਕਿਨ ਜਿੱਦਣ ਉਹਨੇ ਉਹ ਮਿਸ਼ਨ ਚੱਕਿਆ ਸੀ ਉਸ ਐਡਵੋਕੇਟ ਸਾਹਿਬ ਨੇ, ਹਾਈ ਕੋਰਟ ਦੇ ਨੇ, ਤੇ ਉਸ ਵੇਲੇ ਉਹਨਾਂ ਕੋਲ ਚਾਰ ਪੰਜ ਬੱਚੇ, ਕਹਿੰਦਾ ਸੱਤ ਅੱਠ ਹੋ ਜਾਣਗੇ, ਤੇ ਮੈਨੂੰ ਉਹਨਾਂ ਨੇ ਵੀਡੀਓ ਭੇਜੀ ਉਸ ਲੜਕੀ ਨੇ, ਸਿਮਰਨ ਨੇ। ਇਸ ਵੇਲੇ ਉਹਦੇ ਕੋਲ ਪੰਜਾਹ ਸੱਠ ਬੱਚੇ ਜਿਹੜੇ ਕੋਚਿੰਗ ਲੈ ਰਹੇ ਜੱਜ ਦੀ। ਉਹ ਕਹਿ ਰਹੇ ਵੀ ਅਸੀਂ ਤਾਂ ਦੇਖਦੇ ਆਪਣੀ ਕੋਠੀ 'ਚ ਕਿੰਨੇ ਕੁ ਰੱਖ ਸਕਦੇ ਹਾਂ। ਖੈਰ ਉਹਨਾਂ ਦੀ help ਕਰਨ ਦੀ ਵੀ ਲੋੜ ਸੀ, ਉਹਨਾਂ ਨੇ ਮੈਨੂੰ ਲੜਕੀ ਨੇ ਕਿਹਾ। ਪਰ ਅਸੀਂ ਤੁਹਾਨੂੰ ਇੱਥੇ ਕੋਈ ਗੱਲ ਛੋਟੀ ਕਰੀਏ ਵੀ ਤੁਸੀਂ ਡਟ ਕੇ ਪੜ੍ਹੋ, ਜਿਹਦੇ ਤੁਹਾਡੇ ਵਿੱਚੋਂ ਚੰਗੇ ਨੰਬਰ ਆਉਂਦੇ ਆ ਉਸ ਲੜਕੀ ਨੂੰ ਅਸੀਂ ਦਾ ਪੜ੍ਹਾਵਾਂਗੇ ਉਹਨੂੰ, ਉਹ ਜੱਜ ਬਣੇ, ਉਹ ਡਾਕਟਰ ਬਣੇ, ਉਹ ਲਾ ਕਰੇ। ਸੋ ਇਸ ਕਰਕੇ ਅਸੀਂ ਤੁਹਾਨੂੰ ਸਾਰੇ ਬੱਚਿਆਂ ਨੂੰ, ਖਾਸ ਕਰਕੇ ਆ ਸਾਡੇ ਛੋਟੇ ਇੱਧਰਲੇ ਪਾਸੇ ਸਟੂਡੈਂਟ ਜਿਹੜੇ ਨੇ, ਇਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਵੀ ਕੁਝ ਮਾਰਕਾ ਮਾਰ ਦਿਓ ਇੱਕ, ਜੇ ਨਾ ਤਾਂ ਗੇਮਾਂ 'ਚ, ਫੁੱਟਬਾਲ 'ਚ ਹੀ ਕਿਤੇ ਮਾਰ ਦਿਓ। ਸੋ ਇਸ ਕਰਕੇ ਮੇਰੀ ਇੰਨੀ ਬੇਨਤੀ ਆ ਕਿ ਅੱਜ ਦਾ ਜਿਹੜਾ ਉਪਰਾਲਾ ਉਹ ਡਾਕਟਰ ਹਰਦੇਵ ਸਿੰਘ ਜੀ ਪ੍ਰਹਾਰ, ਜਿਹੜੇ ਸਾਡੇ ਸਰਪ੍ਰਸਤ ਨੇ, ਇਸ ਨਗਰ ਦੇ ਨੇ, ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਆਪਣੀ ਸੁਸਾਇਟੀ ਵੱਲੋਂ ਇੱਥੋਂ ਕਰਦਾ ਤੇ ਪ੍ਰਿੰਸੀਪਲ ਸਾਹਿਬ ਉਹਨਾਂ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਅੱਜ ਆਉਣ ਦਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।